ਕੈਂਬਰਿਜ ਅਰਥ ਸਕੂਲ ਵੱਲੋਂ ਅਹਿਮ ਉਪਰਾਲਾ ਕਰਦੇ ਹੋਏ ਮੋਬਾਈਲ ਲਾਇਬ੍ਰੇਰੀ ਦਾ ਉਦਘਾਟਨ। ਸਕੂਲ ਪ੍ਰਬੰਧਕਾਂ ਵੱਲੋਂ ਸ਼੍ਰੀ ਦੌਲਤ ਰਾਮ ਮਹਿੰਦਰੂ ਅਤੇ ਰਾਮ ਜੀ ਦੀ ਯਾਦ ਵਿੱਚ library on wheel mobile library ਦਾ ਉਦਘਾਟਨ ਚੇਅਰਪਰਸਨ ਪ੍ਰਭਾ ਰਾਣੀ, ਪ੍ਰੈਜ਼ੀਡੈਂਟ ਪੂਜਾ ਓਰੀ, ਪ੍ਰਿੰਸੀਪਲ ਨਵਦੀਪ ਕੌਰ, ਸਿੱਖਿਆ ਸਲਾਹਕਾਰ ਬਲਰਾਜ ਮਹਿੰਦਰੂ ਦੀ ਅਗਵਾਈ ਵਿੱਚ ਹੋਏ ਸਮਾਗਮ ਦੌਰਾਨ ਮੁੱਖ ਮਹਿਮਾਨ ਡਾਕਟਰ ਰਾਜਨ ਕੁਮਾਰ ਨੇ ਕੀਤਾ। ਇਸ ਮੌਕੇ ਡਾਕਟਰ ਰਾਜਨ ਕੁਮਾਰ ਨੇ ਇਸ ਅਹਿਮ ਸ- ਉਪਰਾਲੇ ਦੀ ਸ਼ਲਾਘਾ ਕਰਦੇ ਹੋਏ ਆਖਿਆ ਕਿ ਲਾਇਬ੍ਰੇਰੀ ਵਿਦਿਆਰਥੀਆਂ ਦੀ ਸ਼ਖਸੀਅਤ ਨੂੰ ਨਿਖਾਰਦੀ ਹੈ ਅਤੇ ਲਾਇਬ੍ਰੇਰੀ ਪਹਿਲੇ ਪੜਾਅ ਵਿੱਚ ਕੈਂਬਰਿਜ ਸਕੂਲ ਦੇ ਵਿਦਿਆਰਥੀਆਂ ਤੱਕ ਪਹੁੰਚੇਗੀ ਅਤੇ ਬਾਅਦ ਵਿੱਚ ਹੋਰਨਾਂ ਬੱਚਿਆਂ ਨੂੰ ਵੀ ਕਵਰ ਕੀਤਾ ਜਾਵੇਗਾ ਤੇ ਵੱਖ-ਵੱਖ ਟੈਸਟਾਂ ਦੀ ਤਿਆਰੀ ਵੀ ਕਰਵਾਈ ਜਾਵੇਗੀ ਤੇ ਪੁਸਤਕਾਂ ਉਪਲਬਧ ਕਰਵਾਈਆਂ ਜਾਣਗੀਆਂ।
ਅੱਜ ਆਪਣੇ ਪ੍ਰਮਾਤਮਾ ਦੇ ਆਸ਼ੀਰਵਾਦ ਨਾਲ ਮੈਂ ਆਪਣੇ ਸਵਰਗੀ ਪਿਤਾ ਸ਼੍ਰੀ ਦੌਲਤ ਰਾਮ ਮਹਿੰਦਰੂ ਜੀ ਅਤੇ ਰਾਮ ਜੀ ਦੇ ਮੈਮੋਰੀਅਲ ਦੇ ਵਿੱਚ ਲਾਇਬ੍ਰੇਰੀ ਔਨ ਵੀਲਸ ਸ਼ੁਰੂ ਕਰਨ ਜਾ ਰਹੇ ਹਾਂ। ਇਹ ਜਿਹੜਾ ਹੈਗਾ ਕੈਂਬਰਿਜ ਅਰਥ ਸਕੂਲ ਦੀਆਂ ਸਾਰੀਆਂ ਬ੍ਰਾਂਚਾਂ ਇਹਨੂੰ ਰਨ ਕਰਨਗੀਆਂ। ਇਹਦਾ ਜਿਹੜਾ ਮੇਨ ਮੋਟਿਵ ਹੈਗਾ ਕਿ ਅਸੀਂ ਡੋਰ ਸਟੈਪ ਤੇ ਜਾ ਕੇ ਬੱਚਿਆਂ ਨੂੰ ਲਾਇਬ੍ਰੇਰੀ ਦੇ ਬੁੱਕਸ ਦੇ ਨਾਲ ਜੋੜੀਏ ਤੇ ਮ- ਆਪਣੇ ਮਹੀਨੇ 'ਚ ਦੋ ਐਤਵਾਰ ਇਹ ਜਾਇਆ ਕਰੂਗੀ ਪਿੰਡਾਂ 'ਚ। ਜਿੰਨੇ ਸਾਡੇ ਸਟੂਡੈਂਟ ਹੈਗੇ, ਉਹ ਸਾਡੇ ਉਹ ਹਰ ਪਿੰਡ ਦੇ ਵਲੰਟੀਅਰ ਹੋਣਗੇ ਤੇ ਉਹ ਬੁੱਕਸ ਦੇ ਕੇ ਤਾਂ ਮਹੀਨੇ ਬਾਅਦ ਉਹਦੇ ਵਿੱਚ ਉਹਦਾ ਲਿਆ ਜਾਏਗਾ, ਟੈਸਟ ਵੀ ਲਿਆ ਜਾਏਗਾ। ਨਾਲ ਜਿਹੜਾ ਹੈਗਾ ਜਿੰਨੇ ਕੰਪੀਟੀਸ਼ਨ ਹੁੰਦੇ ਆ ਬੈਂਕਿੰਗ ਦੇ ਆ ਜਾਂ ਜਿਹੜੀਆਂ ਪੋਸਟਾਂ ਨਿਕਲਦੀਆਂ, ਉਹਦੀਆਂ ਕਿਤਾਬਾਂ ਵੀ ਅਸੀਂ ਡੋਰ ਸਟੈਪ ਤੇ ਬੱਚਿਆਂ ਨੂੰ ਕੰਪੀਟੀਸ਼ਨ ਲਈ ਦਿੱਤੀਆਂ ਜਾਣਗੀਆਂ ਤੇ ਖਤਮ ਹੋਣ ਤੋਂ ਬਾਅਦ ਉਹ ਵਾਪਸ ਲੈ ਲਈਆਂ ਜਾਣਗੀਆਂ। Thank
mobile library ਖੋਲ੍ਹ ਕੇ ਇਹ ਕੈਂਬਰਿਜ ਅਰਥ ਸਕੂਲ ਵਾਲਿਆਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਜ- ਇਹ ਲਾਇਬ੍ਰੇਰੀ ਹਰੇਕ ਸਟੂਡੈਂਟ ਦੀ ਅ, ਸ਼ਖਸੀਅਤ ਬਣਾਉਣ ਵਿੱਚ ਬਹੁਤ ਜ਼ਿਆਦਾ ਵਧੀਆ ਸਹਾਇਤਾ ਕਰਦੀ ਹੈ। ਬੰ ਹਰੇਕ ਦਾ ਜਿਹੜਾ ਦਿਮਾਗ ਹੈ, ਉਹ ਕਿਤਾਬਾਂ ਦੇ ਨਾਲ ਬਦਲਦਾ ਹੈ। ਦਿਮਾਗ ਬਦਲਣ ਤੋਂ ਬਾਅਦ ਜੀਵਨ ਦੇ ਵਿੱਚ ਬਹੁਤ ਵਧੀਆ ਤਬਦੀਲੀਆਂ ਆਉਂਦੀਆਂ ਹਨ। ਬਹੁਤ ਵਧੀਆ ਉਪਰਾਲਾ ਹੈ।
ਅ, ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗੀ ਸਕੂਲ ਮੈਨੇਜਮੈਂਟ ਦੀ ਕੈਂਬਰਿਜ ਅਰਥ ਸਕੂਲ ਟਾਂਡਾ, ਸਾਡੇ ਬੜੇ ਹੀ ਮਾਣਯੋਗ ਅ, ਬਲਰਾਜ ਸਿੰਘ ਮਹਿੰਦਰੂ ਜੀ ਦਾ, ਜਿਨ੍ਹਾਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ, because ਇਹ ਮੇਰਾ ਮੰਨਣਾ ਹੈ ਕਿ ਰੋਸ਼ਨੀ ਜ਼ਰੂਰੀ ਨਹੀਂ ਕਿ ਚਿਰਾਗਾਂ ਨਾਲ ਵੀ ਹੋਵੇ, ਸੋ ਸਿੱਖਿਆ ਨਾਲ ਵੀ ਘਰ ਰੋਸ਼ਨ ਹੁੰਦੇ ਨੇ। So it's a great initiative to enlighten so many lives. I congratulate to whole team. Thank you so much.